ਬੇਬੇ ਦਾ ਮਨ ਕਰਦਾ ਹੈ ਕਿ ਮੈਂ ਆਪਣੇ ਭਰਾ ਦੇ ਰਖੜੀ ਬੰਨ੍ਹ ਕੇ ਆਵਾਂ, ਪਰ ਜੀਤਾ ਕਹਿੰਦੀ, ਨਹੀਂ ਬੇਬੇ, ਤੁਸੀਂ ਨਹੀਂ ਜਾਣਾ, ਤੁਹਾਨੂੰ ਬੇਇੱਜ਼ਤ ਕਰਕੇ ਕੱਢਿਆ ਏ। ਤੇ ਇਹ ਸਾਰਾ ਕੁਝ ਵਿੱਕੀ ਦੀ ਮੰਮੀ ਤੇ ਵਿੱਕੀ ਦੇ ਪੈਰੋਂ ਹੀ ਹੋਇਆ ਏ। ਪਹਿਲਾਂ ਅਮਨ ਨੇ ਅੱਗ ਲਾ ਦਿੱਤੀ ਤੇ ਇਸ ਕਰਕੇ ਹੀ ਇਹਨਾਂ ਦੇ ਵਿੱਚ ਇੰਨਾ ਫਰਕ ਪੈ ਗਿਆ ਏ। ਸੰਦੀਪ ਤੇ ਉਸਦੀ ਸੱਸ ਦੇ ਵਿੱਚ ਵੀ ਤਾਂ ਕਰਕੇ ਹੀ ਫਰਕ ਪਿਆ ਏ। ਤੇ ਵਿੱਕੀ ਤੇ ਵਿੱਕੀ ਦੀ ਮੰਮੀ ਪਹਿਲਾਂ ਇੱਦਾਂ ਨਹੀਂ ਸੀ, ਪਰ ਪਹਿਲਾਂ ਅਮਨ ਨੇ ਹੀ ਇਹਨਾਂ ਦੇ ਮਨ ਵਿੱਚ ਜ਼ਹਿਰ ਘੋਲ ਦਿੱਤਾ ਸੀ, ਜਿਸ ਦੇ ਕਾਰਨ ਹੁਣ ਸਾਰਿਆਂ ਨੂੰ ਹੀ ਗੁੱਸਾ ਆਉਣ ਲੱਗ ਪਿਆ। ਤੇ ਪ੍ਰੀਤ ਦੇ ਵਿਆਹ ਦੇ ਮਗਰੋਂ ਤਾਂ ਇਹਨਾਂ ਦੇ ਵਿੱਚ ਇੰਨੀ ਅਣਬਣ ਹੋਣੀ ਸ਼ੁਰੂ ਹੋ ਗਈ ਕਿ ਇਹ ਇੱਕ ਦੂਜੇ ਨੂੰ ਦੇਖ ਵੀ ਨਹੀਂ ਸਿਖਾਉਂਦੇ ਹੁਣ। ਫਿਰ ਪਹਿਲਾਂ ਜਦੋਂ ਸੋਨੂ ਜੀਤਾ ਹੋਰੀ ਨਾਨਕੇ ਪਿੰਡ ਜਾਂਦੇ ਹੁੰਦੇ ਸੀ ਤਾਂ ਉੱਥੇ, ਉਸ ਤੋਂ ਬਾਅਦ ਜਦੋਂ ਵਿੱਕੀ ਦਾ ਵਿਆਹ ਹੋਇਆ, ਉਸ ਤੋਂ ਬਾਅਦ 'ਚ ਵਿੱਕੀ ਵੀ ਆਪਣੇ ਸਹੁਰੇ ਪਿੰਡ ਗਿਆ ਵਾ, ਹਨਾ। ਤਾਂ ਉੱਥੇ ਵਧੀਆ ਇਹਨਾਂ ਦੀਆਂ ਗੱਲਾਂ ਬਾਤਾਂ ਹੋਈਆਂ, ਪਰ ਵਿੱਕੀ ਦੇ ਮਨ ਵਿੱਚ ਇਹੀ ਖਾਰ ਸੀਗੀ ਕਿ ਕਿਵੇਂ ਨਾ ਕਿਵੇਂ ਮੈਂ ਇਹਨਾਂ ਦਾ ਰਿਸ਼ਤਾ ਤੜਵਾਵਾਂ ਤੇ ਵੀ ਮੈਂ ਆਪਣੇ ਸਹੁਰਿਆਂ ਨਾਲ ਹੀ ਵਰਤਾਂ ਤੇ ਸੋਨੂ ਆਪਣੇ ਨਾਨਕਿਆਂ ਦੇ ਨਾਲ ਨਾ ਵਰਤੇ। ਜਦੋਂ ਵਿੱਕੀ ਨੇ ਸੋਨੂ ਜੀਤਾ ਹੋਰਾਂ ਨੂੰ ਵੇਖਿਆ ਸੀ, ਉਦੋਂ ਤਾਂ ਉਸ ਦੀ ਕੱਪੜੀ ਅੱਗ ਲੱਗ ਗਈ ਸੀ ਕਿ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਹ ਇੱਥੇ ਬੈਠੇ ਆ। ਪਰ ਉਸ ਟਾਈਮ ਵੀ ਸੋਨੂ ਜੀਤਾ ਦੇ ਮਨ ਵਿੱਚ ਇੱਦਾਂ ਦੀ ਗੱਲ ਨਹੀਂ ਸੀ, ਪਰ ਸੋਨੂ ਜੀਤਾ ਨੂੰ ਇਹ ਸਮਝ ਸੀਗੀ ਕਿ ਇਹ ਹੁਣ ਖਾਣ ਲਈ ਹੀ ਹੈ ਉਹਨਾਂ ਨੂੰ, ਕਿਉਂਕਿ ਉਸ ਨੂੰ ਚਲਾਕੀਆਂ ਦਾ ਪਤਾ ਇਹਨਾਂ ਨੂੰ ਸੋਨੂ ਜੀਤਾ ਹੋਰਾਂ ਨੂੰ ਸੀਗਾ ਕਿ ਵਿੱਕੀ ਦੀਆਂ ਚਲਾਕੀਆਂ ਬਹੁਤ ਵੱਧਦੀਆਂ ਜਾ ਰਹੀਆਂ ਵਾ। ਤੇ ਜਦੋਂ ਪਹਿਲਾਂ ਸੋਨੂ ਨੇ ਆਪਣੇ ਸਹੁਰਾ ਸਾਹਿਬ ਤੋਂ ਯਾਨੀ ਕਿ ਤੇ ਕਵਲ ਤੋਂ ਪੈਸੇ ਮੰਗੇ ਸੀ ਤਾਂ ਉਦੋਂ ਵਿੱਕੀ ਨੇ ਪਾਸੇ ਖੜ੍ਹ ਕੇ ਸੁਣ ਲਿਆ ਸੀਗਾ। ਪਰ ਹੁਣ ਰੱਖੜੀ ਦੇ ਜਿਵੇਂ ਦਿਨ ਸੀਗੇ ਤੇ ਪਰ ਜੋ ਕਿ ਕਵਲ ਦੀ ਮੰਮੀ ਨੇ ਤਾਂ ਭੂਆ ਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ ਸੀ। ਪਰ ਇਹਨਾਂ ਦਿਨਾਂ ਦੇ ਵਿੱਚ ਹਰ ਇੱਕ ਭੈਣ ਨੂੰ ਆਸ ਹੁੰਦੀ ਹੈ ਕਿ ਅਸੀਂ ਆਪਣੇ ਪੇਕੇ ਪਿੰਡ ਜਾਈਏ ਤੇ ਭਰਾ ਦੇ ਰੱਖੜੀ ਬੰਨ੍ਹੀਏ। ਪਰ ਬੇਬੇ ਦਾ ਐਤਕੀ ਉਸਨੇ ਰੱਖੜੀ ਨਹੀਂ ਬੰਨ੍ਹੀ, ਕਿਉਂਕਿ ਉਸ ਦੀ ਯਾਨੀ ਕਵਲ ਦੀ ਮੰਮੀ ਨੇ, ਯਾਨੀ ਕਿ ਉਸ ਦੀ ਭਰਜਾਈ ਨੇ ਉਸ ਨੂੰ ਇੰਨਾ ਬੇਇੱਜ਼ਤ ਕਰਤਾ ਕਿ ਉਹ ਹੁਣ ਉਸਨੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ। ਪਰ ਫਿਰ ਵੀ ਭੈਣ ਭਰਾਵਾਂ ਨੂੰ ਇੱਕ ਦੂਜੇ ਦਾ ਵਿਰਾਗ ਤਾਂ ਆਉਂਦਾ ਹੀ ਹੈ। ਪਰ ਫਿਰ ਵੀ ਕਵਲ ਦਾ ਡੈਡੀ ਵੀ ਬਹੁਤ ਯਾਦ ਕਰਦਾ ਸੀ ਕਿ ਮੇਰੀ ਭੈਣ ਆਵੇ, ਮੇਰੇ ਰੱਖੜੀ ਬੰਨ੍ਹੇ। ਤੇ ਬਾਅਦ ਵਿੱਚ ਜੋ ਕਿ ਕਵਲ ਦੇ ਡੈਡੀ ਨੇ ਆਪਣੀ ਘਰ ਵਾਲੀ ਯਾਨੀ ਕਵਲ ਦੀ ਮੰਮੀ ਉੱਤੇ ਗੁੱਸਾ ਉਤਾਰ ਦਿੱਤਾ ਸਾਰਾ ਕਿ ਹਾਂ, ਤੇਰੇ ਕਰਕੇ ਹੀ ਮੇਰੀ ਭੈਣ ਨੇ ਰਿਸ਼ਤਾ ਤੋੜਿਆ ਹੈ ਤੇ ਤੇਰੇ ਕਰਕੇ ਹੀ ਮੇਰੀ ਭੈਣ ਨੇ ਮੇਰੇ ਰੱਖੜੀ ਨਹੀਂ ਬੰਨ੍ਹੀ, ਜੋ ਕਿ ਹਮੇਸ਼ਾ ਬੰਨ੍ਹਦੀ ਸੀ।